ਉਹਨਾਂ ਨੇ ਮੈਨੂੰ ਸੱਜੇ ਹੱਥ ਦਾ ਸ਼ੀਸ਼ਾ ਖੋਲ੍ਹ ਕੇ ਮਗਰ ਉਹਨਾਂ ਨੇ ਮੈਨੂੰ ਬੁਲਾਇਆ, ਹੱਥ ਮਾਰਿਆ, ਮੈਂ ਹੱਥ ਮਾਰਿਆ। ਜਦੋਂ ਮੈਂ ਚਲੀ ਗਈ ਅਤੇ ਮੈਨੂੰ ਕਹਿੰਦੀ ਉੱਧਰ ਦੀ ਆਓ। ਮੈਂ ਆਖਿਆ ਵੀ ਇੱਧਰਲਾ ਸ਼ੀਸ਼ਾ ਕਿਉਂ ਬੰਦ ਕੀਤਾ? ਕਹਿੰਦੀ ਬੇਟਾ ਇੱਧਰ ਦੀ ਆ। ਮੈਂ ਉੱਧਰ ਚਲੀ ਗਈ। ਕਹਿੰਦੀ ਅਨ ਆਂਟੀ ਆ ਮੈਂ ਤੇਰੀ। ਮੈਂ ਕਿਹਾ ਮੈਂ ਤੁਹਾਨੂੰ ਜਾਣਦੀ ਨਹੀਂ ਜੀ। ਅਤੇ ਉਹ ਕਹਿੰਦੀ ਨਹੀਂ ਮੈਂ ਜਾਣਦੀ ਹਾਂ, ਤੂੰ ਮੈਨੂੰ ਮਿਲ। ਅਤੇ ਜਦੋਂ ਮੈਨੂੰ ਆਏ ਮੇਰੀ ਬਾਂਹ ਅੰਦਰ ਹੋ ਗਈ ਸੱਜੇ ਹੱਥ ਦੀ, ਅਤੇ ਉਹਨਾਂ ਨੇ ਮੈਨੂੰ ਘੁੱਟ ਕੇ ਮਿਲ ਕੇ ਕਰਕੇ ਮੈਨੂੰ ਕਹਿੰਦੀ ਪਾਣੀ ਦਾ ਗਲਾਸ ਲਿਆ ਦਿਓ। ਮੈਂ ਕਿਹਾ ਚਲੋ ਮੈਂ ਲਿਆਉਣੀ ਆ। ਅਤੇ ਜਦੋਂ ਮੈਂ ਅੰਦਰ ਵੜਨ ਲੱਗੀ, ਮੈਂ ਆਪਦੀ ਬਾਂਹ ਵੇਖੀ ਅਤੇ ਮੇਰੀ ਸੋਲਾਂ ਗ੍ਰਾਮ ਦੀ ਚੂੜੀ ਸੀ ਜੀ, ਤਿੰਨ ਸੋਲਾਂ ਗ੍ਰਾਮ ਦੀ, ਅਤੇ ਉਹ ਚੂੜੀ ਹੈ ਨਾ।
ਗੱਡੀ 'ਚ ਜਾਣੇ ਕਿੰਨੇ ਸੀ ਇਹ ਪਤਾ ਲੱਗਿਆ ਜੀ?
ਹਾਂਜੀ, ਦੋ ਲੇਡੀ ਸੀ ਮਗਰ ਜੀ, ਇੱਕ ਜੈਂਟਸ ਸੀ ਜਿਹੜਾ ਡਰਾਈਵ ਕਰਦਾ ਸੀ।
ਉਮਰ ਕੀ ਹੋਊਗੀ?
ਉਹਨਾਂ ਦੀ ਜਿਹੜੀ ਤਾਂ ਲੇਡੀ ਜਿਹੜੀ ਮੈਨੂੰ ਮਿਲੀ, ਉਹਨਾਂ ਤਾਂ ਸੱਠ ਕੁ ਸਾਲ ਹੋਊ, ਜਿਹੜੀ ਦੂਸਰੀ ਸੀਗੀ ਉਹਦੀ ਹੋ ਸਕਦਾ ਤੀਹ ਪੈਂਤੀ ਹੋਵੇ, ਇੰਨੀ ਕੁ।
ਤੁਹਾਡੀ ਤੁਹਾਡੀ ਏਜ ਕਿੰਨੀ ਹੈ?
ਮੇਰੀ ਜੀ ਸਤੱਤਰ ਸਾਲ, ਅਠੱਤਰਵਾਂ ਲੱਗਿਆ ਵਾ।
ਤੁਹਾਨੂੰ ਉਹ ਕਹਿੰਦੇ ਆਂਟੀ ਨੂੰ ਮਿਲ ਲਓ।
ਹਾਂ, ਉਹਨੇ ਆਪ ਹੀ ਮਿਲੀ ਨਾ, ਉਹ ਬੁੜੀ ਜੀ ਬੈਠੀ ਜਿਹੜੀ ਮਗਰ।
ਜਿਵੇਂ ਹੁਣ ਅਗਲਾ ਕਹਿੰਦਾ ਪਾਣੀ ਪਿਆ ਦਿਓ, ਮੈਂ ਤਾਂ ਮਾਤਾ ਨੂੰ ਕਹਿ ਕੇ ਹਟਿਆ, ਮੈਂ ਕਿਹਾ ਜੀ ਅਗਲੇ ਨੂੰ ਜਮਾਂ ਨਾ ਪਾਣੀ ਪਿਆਓ, ਕੋਈ ਰਹਿਮਦਿਲੀ ਨਾ ਦਿਖਾਓ ਕਿਸੇ ਤੇ, ਇੱਕ ਪੈਸੇ ਦੀ ਰਹਿਮਦਿਲੀ ਨਾ ਦਿਖਾਓ। ਪੰਜਾਬ ਦੇ ਵਿੱਚ ਤਾਂ ਲੋਕ ਐਡੇ ਕੁ ਰਹਿਮਦਿਲ ਹੈ, ਅਗਲਾ ਕਹਿੰਦਾ ਯਾਰ ਕੀ ਘਰੇ ਆਇਆ ਕੋਈ, ਆਪਾਂ ਉਹਨੂੰ ਖਵਾ ਪਿਆ ਕੇ ਤੋਰੀਏ, ਭਾਵੇਂ ਦੀ ਕੋਈ ਵੀ ਆ, ਉਹ ਜਾਣਦਾ ਭਾਵੇਂ ਨਹੀਂ ਜਾਣਦਾ। ਪਰ ਆਹ ਵਾਲੇ ਇੰਨੀਆਂ ਲੁੱਟਾਂ ਖੋਹਾਂ ਨੂੰ ਦੇਖਦੇ ਹੋਏ ਮੈਂ ਤਾਂ ਇਹੀ ਸਾਰੇ ਪੰਜਾਬ ਨੂੰ ਕਿ ਦੁਨੀਆ ਵਾਸੀਆਂ ਨੂੰ ਇਹੀ ਕਹਿੰਦਾ ਕਿ ਕਿਸੇ ਨੂੰ ਅੱਜ ਕੱਲ੍ਹ ਪਾਣੀ, ਰੋਟੀ ਤਾਂ ਬਹੁਤ ਦੂਰ ਦੀ ਗੱਲ, ਪਾਣੀ ਤੱਕ ਨਾ ਪੁੱਛੋ ਜੀ। ਘਰਾਂ ਦੇ ਵਿੱਚੋਂ ਕੁੱਤੇ ਚੱਕੇ ਜਾਂਦੇ ਐ ਤਾਂ ਇਨਸਾਨ ਦਾ ਤਾਂ ਸੇਫ ਹੋਣਾ ਕੀ ਹੈ? ਇਹੋ ਜਿਹੀ ਸਰਕਾਰ ਤਾਂ ਅਸੀਂ ਤਾਂ ਕਹਿੰਦੇ ਕਿ ਆਮ ਆਦਮੀ ਪਾਰਟੀ ਸਰਕਾਰ ਜਦੋਂ ਦੀ ਆਈ ਹੈ, ਮੈਂ ਕਹਿੰਦਾ ਪੰਜਾਬ ਦਾ ਬੇੜਾ ਗਰਕ ਹੋ ਗਿਆ। ਕੋਈ ਇੱਥੇ ਬੰਦਾ ਸੇਫ ਨਹੀਂ, ਕੋਈ ਦਿਨੇ ਨਹੀਂ ਸੇਫ। ਅੱਗੇ ਤਾਂ ਇਕੱਲੇ ਰਾਤਾਂ ਨੂੰ ਚੋਰੀਆਂ ਹੁੰਦੀਆਂ ਸੀ, ਅਗਲਾ ਸੁਣਦੇ ਹੁੰਦੇ ਸੀ ਕਿ ਰਾਤ ਨੂੰ ਚੋਰੀ ਹੋ ਗਈ। ਹੁਣ ਤਾਂ ਸਵੇਰੇ ਕੋਈ ਨੌ ਵਜੇ ਦਾ ਟਾਈਮ ਨਹੀਂ, ਕੋਈ ਦਸ ਵਜੇ ਦਾ, ਕੋਈ ਭਰੇ ਬਾਜ਼ਾਰ ਦੇ ਵਿੱਚ ਚਾਕੂ ਲੈ ਕੇ ਘਰੇ ਵੜ ਜਾਂਦੇ, ਕੋਈ ਘਰੋਂ ਮੇਰੇ ਘਰੋਂ ਲੈ ਗਏ ਚੀਜ਼ ਖੋਹ ਕੇ। ਉਹ ਕਾਹਦਾ ਰੰਗਲਾ ਪੰਜਾਬ ਹੈ ਜੀ? ਇੱਕ ਪੈਸੇ ਦਾ ਵੀ ਰੰਗਲਾ ਪੰਜਾਬ ਹੈ ਨਹੀਂ। ਖੜੇ ਆ ਮੁਲਾਜ਼ਮ ਵੀ ਖੜੇ ਆ, ਮੇਰੇ ਕੋਲੇ ਖੜੇ ਆ, ਮੈਂ ਕੋਈ ਕਿਸੇ ਤੋਂ ਡਰ ਕੇ ਨਹੀਂ ਕਹਿੰਦਾ ਗਾ, ਮੈਨੂੰ ਕੋਈ ਇੱਦਾਂ ਹੀ ਆ, ਪਰ ਕੋਈ ਅੱਜ ਤਾਈਂ ਕੋਈ ਚੋਰੀ ਵਾਲਾ ਬੰਦਾ ਫੜਿਆ ਗਿਆ ਮੈਨੂੰ ਐਂ ਦੱਸ ਦਿਓ ਜੀ। ਕੋਈ ਇਹਨਾਂ ਨੇ ਨਕੇਲ ਨਹੀਂ ਪਾਈ ਗਿਆ। ਮੋਟਰਸਾਈਕਲਾਂ ਤੇ ਹੂੰ ਹੂੰ ਕਰਦੇ ਮੂੰਹ ਲਪੇਟ ਕੇ ਕਦੇ ਇੱਧਰ ਨੂੰ ਜਾਂਦੇ, ਕਦੇ ਇੱਧਰ ਨੂੰ ਜਾਂਦੇ, ਕੋਈ ਕਿਸੇ ਦਾ ਪਤਾ ਲੱਗਦਾ ਕਿ ਕੌਣ ਬੰਦਾ ਕੀ ਵਾਕਾ ਕਰ ਜੇ ਜੀ। ਪੰਜਾਬ ਦੇ ਵਿੱਚ ਕੋਈ ਸੇਫ ਨਹੀਂ ਜੀ। ਬਿਹਾਰ ਯੂਪੀ ਬਿਹਾਰ ਬਣਿਆ ਪਿਆ, ਯੂਪੀ ਬਿਹਾਰ ਪੰਜਾਬ ਬਣ ਗਿਆ ਜੀ, ਪੰਜਾਬ ਅੱਜ ਯੂਪੀ ਬਿਹਾਰ ਬਣ ਗਿਆ ਵਾ।
ਪੰਜਾਬ ਵਿੱਚ ਲਾਅ ਐਂਡ ਆਰਡਰ ਦੀ ਸਥਿਤੀ ਇਸ ਪ੍ਰਕਾਰ ਹੈ ਕਿ ਇੱਥੇ ਬੰਦੇ, ਔਰਤਾਂ, ਬਜ਼ੁਰਗ ਔਰਤਾਂ, ਬਜ਼ੁਰਗ, ਇੱਥੋਂ ਤੱਕ ਕਿ ਕੁੱਤੇ ਵੀ ਸੇਫ ਨਹੀਂ ਹੈ। ਘਰਾਂ ਦੇ ਵਿੱਚੋਂ ਕੁੱਤੇ ਤੱਕ ਚੱਕ ਕੇ ਲੈ ਜਾਂਦੇ ਆ ਲੋਕ। ਇਹ ਹਾਲਤ ਹੈ ਪੰਜਾਬ ਦੀ। ਤੇ ਅੱਜ ਜਿਹੜੀ ਘਟਨਾ ਵਾਪਰੀ ਹੈ ਇਹ ਬੜੀ ਅਜੀਬੋ-ਗਰੀਬ ਹੈ। ਇਹ ਸਾਡੇ ਪੰਜਾਬੀਆਂ ਦੀ ਰਹਿਮਦਿਲੀ ਤੇ ਵੀ ਸੱਟ ਮਾਰਦੀ ਹੈ ਕਿ ਜੇਕਰ ਕੋਈ ਵਿਅਕਤੀ ਸਾਡੇ ਤੋਂ ਪਾਣੀ ਮੰਗੇ, ਸਾਨੂੰ ਬੁਲਾਵੇ, ਅਸੀਂ ਘਰੋਂ ਬਾਹਰ ਨਿਕਲ ਕੇ ਉਹਨੂੰ ਦੇਣ ਜਾਂਦੇ ਹਾਂ। ਇਸੇ ਤਰੀਕੇ ਦੀ ਘਟਨਾ ਵਾਪਰੀ ਹੈ ਇੱਕ ਬਜ਼ੁਰਗ ਮਾਤਾ ਦੇ ਨਾਲ, ਜਿਹਨੂੰ ਇੱਕ ਕਾਰ ਚਾਲਕ ਉਹਨਾਂ ਦੇ ਘਰ ਅੱਗੇ ਆਉਂਦੇ ਆ, ਮਾਤਾ ਬਾਹਰ 'ਚ ਹੁੰਦੀ ਹੈ ਤਾਂ ਉਹਨੂੰ ਸੱਦਦੇ ਆ ਕਿ ਪਾਣੀ ਪੀਣਾ ਜਾਂ ਇਸ ਤਰੀਕੇ ਦੀ ਗੱਲ ਕਰਨੀ ਹੈ। ਮਾਤਾ ਕੋਲੇ ਜਾਂਦੇ ਆ ਤਾਂ ਉਹਨਾਂ ਦੇ ਹੱਥ ਦੇ ਵਿੱਚੋਂ ਚੂੜੀ ਲਾਹ ਲਈ, ਸੋਨੇ ਦੀ ਚੂੜੀ ਜਿਹੜੀ ਆ ਉਹ ਲਾਹ ਲਈ ਜਾਂਦੀ ਹੈ। ਬਾਕੀ ਗੱਲਬਾਤ ਪੂਰੀ ਮਾਤਾ ਨਾਲ ਕਰਾਂਗੇ, ਸਾਡੇ ਨਾਲ ਇਸ ਵਕਤ ਮੌਜੂਦ ਨੇ।
ਕਿਵੇਂ ਹੋਈ ਹੈ ਜੀ ਘਟਨਾ? ਤੁਸੀਂ ਸਾਨੂੰ ਕਿਵੇਂ ਬੁਲਾਇਆ ਗਿਆ?
ਮੈਂ ਜੀ ਦਰਵਾਜ਼ੇ ਕੋਲ ਖੜੀ ਸੀਗੀ।
ਜੀ।
ਉਹਨਾਂ ਨੇ ਮੈਨੂੰ ਸੱਜੇ ਹੱਥ ਦਾ ਸ਼ੀਸ਼ਾ ਖੋਲ੍ਹ ਕੇ ਮਗਰ ਉਹਨਾਂ ਨੇ ਮੈਨੂੰ ਬੁਲਾਇਆ, ਹੱਥ ਮਾਰਿਆ, ਮੈਂ ਹੱਥ ਮਾਰਿਆ। ਜਦੋਂ ਮੈਂ ਚਲੀ ਗਈ ਤੇ ਮੈਨੂੰ ਕਹਿੰਦੀ ਉੱਧਰ ਦੀ ਆਓ।
ਜੀ।
ਮੈਂ ਆਖਿਆ ਵੀ ਇੱਧਰਲਾ ਸ਼ੀਸ਼ਾ ਕਿਉਂ ਬੰਦ ਕੀਤਾ? ਕਹਿੰਦੀ ਬੇਟਾ ਇੱਧਰ ਦੀ ਆ। ਮੈਂ ਉੱਧਰ ਚਲੀ ਗਈ। ਕਹਿੰਦੀ ਆਂਟੀ ਆ ਮੈਂ ਤੇਰੀ। ਮੈਂ ਕਿਹਾ ਮੈਂ ਤੁਹਾਨੂੰ ਜਾਣਦੀ ਨਹੀਂ ਜੀ। ਤੇ ਉਹ ਕਹਿੰਦੀ ਨਹੀਂ ਮੈਂ ਜਾਣਦੀ ਹਾਂ, ਤੂੰ ਮੈਨੂੰ ਮਿਲ।
ਹੂੰ।
ਤੇ ਜਦੋਂ ਮੈਨੂੰ ਆਏ ਮੇਰੀ ਬਾਂਹ ਅੰਦਰ ਹੋ ਗਈ ਸੱਜੇ ਹੱਥ ਦੀ, ਤੇ ਉਹਨਾਂ ਨੇ ਮੈਨੂੰ ਘੁੱਟ ਕੇ ਮਿਲ ਕੇ ਕਰਕੇ ਮੈਨੂੰ ਕਹਿੰਦੀ ਪਾਣੀ ਦਾ ਗਲਾਸ ਲਿਆ ਦਿਓ। ਮੈਂ ਕਿਹਾ ਚਲੋ ਮੈਂ ਲਿਆਉਣੀ ਆ। ਮੈਂ ਪਾਣੀ ਲੈਣ ਅੰਦਰ ਆਈ, ਉਹਨਾਂ ਨੇ ਆਪਦੀ ਗੱਡੀ ਇੱਧਰ ਨੂੰ ਮੰਦਰ ਪਾਸੇ ਨੂੰ ਖੱਬੇ ਹੱਥ ਨੂੰ ਪਾ ਲਈ ਤੇ ਚਲੇ ਗਏ।
ਠੀਕ ਹੈ।
ਤੇ ਜਦੋਂ ਮੈਂ ਅੰਦਰ ਵੜਨ ਲੱਗੀ, ਮੈਂ ਆਪਦੀ ਬਾਂਹ ਵੇਖੀ ਤੇ ਮੇਰੀ ਸੋਲਾਂ ਗ੍ਰਾਮ ਦੀ ਚੂੜੀ ਸੀ ਜੀ, ਤਿੰਨ ਸੋਲਾਂ ਗ੍ਰਾਮ ਦੀ, ਤੇ ਉਹ ਚੂੜੀ ਹੈ ਨਾ।
ਹੂੰ।
ਤੇ ਘਬਰਾਹਟ ਹੋਣ ਲੱਗ ਗਈ, ਹੱਥ ਪੈਰ ਮੈਨੂੰ ਐਂ ਹੋ ਗਿਆ ਵੀ ਜਾਂਦੀ ਮੇਰੇ ਸੁੰਨ ਹੋਣ ਲੱਗ ਗਈ। ਮੈਂ ਪਹਿਲਾਂ ਆਪਦੀ ਨੂੰਹ ਨੂੰ ਆਵਾਜ਼ਾਂ ਮਾਰੀਆਂ, ਇਹਨੂੰ ਨਾ ਸੁਣਿਆ, ਇਹ ਕੱਪੜੇ ਧੋਂਦੀ ਸੀਗੀ। ਮੁੜ ਕੇ ਮੈਂ ਆਪਦੇ ਮੁੰਡੇ ਨੂੰ ਫੋਨ ਕੀਤਾ ਫਟਾਫਟ। ਮੈਂ ਕਿਹਾ ਬੇਟੇ ਘਰੇ ਆਈ। ਇਹ ਆਇਆ, ਕਹਿੰਦਾ ਕੀ ਗੱਲ? ਮੈਂ ਕਿਹਾ ਮੈਨੂੰ ਘਬਰਾਹਟ ਹੋਈ ਜਾਂਦੀ ਹੈ, ਕੋਈ ਮੈਨੂੰ ਦਵਾਈ ਦਵੂਈ ਤਾਂ ਨਹੀਂ ਸੰਘਾ ਗਏ? ਤੇ ਕਹਿੰਦੇ ਮੰਮੀ ਨਹੀਂ। ਤੇ ਕਹਿੰਦੇ, ਮੈਂ ਕਿਹਾ ਚੂੜੀ ਲਾਹ ਕੇ ਲੈ ਗਏ। ਕਹਿੰਦੇ ਚਲੋ ਕੋਈ ਗੱਲ ਨਹੀਂ ਜੀ, ਲਾਹ ਕੇ ਲੈ ਗਏ। ਬਸ ਮੈਨੂੰ ਤਾਂ ਉਦੋਂ ਪਤਾ ਲੱਗਿਆ ਜਦੋਂ ਮੈਂ ਪਾਣੀ ਲੈਣ ਆਈ ਜੀ ਅੰਦਰ।
ਮਤਲਬ ਤੁਹਾਨੂੰ ਕੋਲੇ ਬੁਲਾ ਕੇ ਇੱਕ ਵਾਰ ਕਿਹਾ ਵਾ- ਜਦੋਂ ਤੁਸੀਂ ਇੱਧਰੋਂ ਦੇਖਿਆ, ਇੱਧਰੋਂ ਕੁਝ ਦਿਖਾਈ ਦੇ ਰਿਹਾ ਸੀ ਗੱਡੀ ਦੇ ਵਿੱਚ?
ਕਿਵੇਂ ਜੀ?
ਜਦੋਂ ਤੁਸੀਂ ਇੱਧਰਲੇ ਪਾਸਿਓਂ ਗਏ ਆ, ਕਹਿੰਦੇ ਪਰਲੇ ਪਾਸੇ ਆਓ, ਇੱਧਰੋਂ ਕੁਝ ਦਿਖਾਈ ਦੇ ਰਿਹਾ?
ਇੱਧਰ ਉਹਨਾਂ ਨੇ ਸ਼ੀਸ਼ਾ ਖੋਲ੍ਹਿਆ। ਮੈਂ ਕਿਹਾ ਵੀ ਸ਼ੀਸ਼ਾ ਕਿਉਂ ਬੰਦ ਕੀਤਾ ਤੁਸੀਂ?
ਠੀਕ ਹੈ। ਹਾਂ।
ਕਿਉਂ ਮੈਂ ਕਿਹੜਾ ਅਨਪੜ੍ਹ ਹੈ ਜੀ, ਪੜ੍ਹੀ ਲਿਖੀ ਆ, ਕੋਈ ਆਏ ਨਹੀਂ।
ਜੀ।
ਤੇ ਮੈਂ ਕਿਹਾ ਕਿਉਂ ਤੁਸੀਂ ਸ਼ੀਸ਼ਾ ਬੰਦ ਕੀਤਾ? ਨਹੀਂ ਬੇਟਾ ਇੱਧਰ ਦੀ ਆ, ਮੈਂ ਤੇਰੀ ਆਂਟੀ ਆ। ਮੈਂ ਕਿਹਾ ਮੈਂ ਤੁਹਾਨੂੰ ਜਾਣਦੀ ਨਹੀਂ।
ਹੂੰ।
ਨਹੀਂ, ਉਹ ਜਦੋਂ ਅੰਦਰ ਮੇਰੀ ਬਾਂਹ ਹੋ ਗਈ, ਮੈਨੂੰ ਨਹੀਂ ਸੀ ਪਤਾ ਜੀ। ਤੇ ਜਦੋਂ ਅੰਦਰ ਬਾਂਹ ਹੋ ਗਈ, ਮੈਨੂੰ ਪਤਾ ਨਹੀਂ ਲੱਗਿਆ ਵੀ ਕਿਹੜੇ ਵੇਲੇ ਉਹਨਾਂ ਨੇ।
ਗੱਡੀ 'ਚ ਜਾਣੇ ਕਿੰਨੇ ਸੀ ਇਹ ਪਤਾ ਲੱਗਿਆ ਜੀ?
ਹਾਂਜੀ, ਦੋ ਲੇਡੀ ਸੀ ਮਗਰ ਜੀ, ਇੱਕ ਜੈਂਟਸ ਸੀ ਜਿਹੜਾ ਡਰਾਈਵ ਕਰਦਾ ਸੀ।
ਜਿਹੜਾ ਡਰਾਈਵ ਕਰਦਾ।
ਹਾਂਜੀ, ਤਿੰਨ ਜਾਣੇ ਸੀ।
ਤਿੰਨ ਜਾਣੇ ਆਏ।
ਹਾਂਜੀ।
ਮਤਲਬ ਤੁਹਾਨੂੰ ਇਹ ਕਿਹਾ ਗਿਆ ਕਿ ਆ ਕੇ ਮਿਲ ਲਓ ਬਸ ਇਸ ਤਰੀਕੇ ਨਾਲ ਮਿਲ।
ਹਾਂਜੀ, ਹਾਂ, ਆਹੀ ਕਿਹਾ ਜੀ, ਮਿਲ ਲਓ, ਮੈਂ ਤੁਹਾਡੀ ਆਂਟੀ ਹਾਂ। ਹਾਂ।
ਠੀਕ ਹੈ। ਤੁਹਾਨੂੰ ਕੋਈ ਮਤਲਬ ਆਪਦੇ ਦਾ ਭੁਲੇਖਾ ਲੱਗਿਆ ਜਾਂ ਤੁਹਾਨੂੰ ਪਤਾ ਹੀ ਨਹੀਂ ਸੀ ਕੌਣ ਹੈ?
ਨਹੀਂ, ਪਤਾ ਨਹੀਂ ਜੀ, ਉਹ ਹੋਰ ਹੀ ਸੀ ਕੋਈ, ਕੋਈ ਆਪਦਾ ਨਹੀਂ ਸੀ, ਕੋਈ ਜਾਣ ਪਛਾਣ ਵਾਲਾ ਨਹੀਂ ਸੀ, ਕੋਈ ਨਹੀਂ ਸੀਗਾ।
ਉਮਰ ਕੀ ਹੋਊਗੀ?
ਉਹਨਾਂ ਦੀ ਜਿਹੜੀ ਤਾਂ ਲੇਡੀ ਜਿਹੜੀ ਮੈਨੂੰ ਮਿਲੀ, ਉਹਨਾਂ ਤਾਂ ਸੱਠ ਕੁ ਸਾਲ ਹੋਊ, ਜਿਹੜੀ ਦੂਸਰੀ ਸੀਗੀ ਉਹਦੀ ਹੋ ਸਕਦਾ ਤੀਹ ਪੈਂਤੀ ਹੋਵੇ, ਇੰਨੀ ਕੁ।
ਮਤਲਬ ਤੁਹਾਡੀ ਤੁਹਾਡੀ ਏਜ ਕਿੰਨੀ ਹੈ?
ਮੇਰੀ ਜੀ ਸਤੱਤਰ ਸਾਲ, ਅਠੱਤਰਵਾਂ ਲੱਗਿਆ ਵਾ।
ਮਤਲਬ ਤੁਹਾਨੂੰ ਉਹ ਕਹਿੰਦੇ ਆਂਟੀ ਨੂੰ ਮਿਲ ਲਓ।
ਹਾਂ, ਉਹਨੇ ਆਪ ਹੀ ਮਿਲੀ ਨਾ, ਉਹ ਬੁੜੀ ਜੀ ਬੈਠੀ ਜਿਹੜੀ ਮਗਰ।
ਠੀਕ ਹੈ।
ਹਾਂ, ਗੁੰਦਮੇ ਜਿਹੇ ਸਰੀਰ ਦੀ ਸੀਗੀ, ਮੇਰੇ ਨਾਲ ਭਾਰੀ ਸੀਗੀ।
ਹੂੰ।
ਹਾਂ, ਤੇ ਮੈਨੂੰ ਕੀ ਪਤਾ ਸੀ, ਮੈਂ ਤਾਂ ਲੋਕਾਂ ਨੂੰ ਕਹਿ ਦਿੰਦੀ ਹਾਂ ਵੀ ਕਿਸੇ ਕੋਲ ਖੜੋ ਨਾ, ਕਰੋ ਨਾ, ਪਤਾ ਨਹੀਂ ਕੀ ਮੈਨੂੰ ਅੱਜ ਹੋ ਗਿਆ ਕੀ ਨਾ।
ਨਹੀਂ ਪਤਾ ਲੱਗਦਾ, ਕਈ ਵਾਰ ਬੰਦਾ ਸੁਚੇਤ ਤਾਂ ਜਿੰਨਾ ਮਰਜ਼ੀ ਰਹਿੰਦਾ।
ਹਾਂਜੀ।
ਕੀ ਲੱਗਦਾ ਜੀ ਤੁਸੀਂ ਤੁਸੀਂ ਇਹਨਾਂ ਦੇ ਅ, ਪੁੱਤ- ਵੀ ਮਤਲਬ ਘਰੇ ਵੀ ਸੇਫ ਨਹੀਂ ਹੁਣ?
ਅੱਜ ਕੱਲ੍ਹ ਤਾਂ ਕੋਈ ਸੇਫ ਨਹੀਂ ਜੀ।
ਹੂੰ।
ਜਦੋਂ ਘਰਾਂ ਦੇ ਵਿੱਚੋਂ ਕੁੱਤੇ ਚੱਕੇ ਜਾਂਦੇ ਐ ਤਾਂ ਇਨਸਾਨ ਦਾ ਤਾਂ ਸੇਫ ਹੋਣਾ ਕੀ ਹੈ?
ਹਾਂ।
ਇਹੋ ਜਿਹੀ ਸਰਕਾਰ ਤਾਂ ਅਸੀਂ ਤਾਂ ਕਹਿੰਦੇ ਕਿ ਆਮ ਆਦਮੀ ਪਾਰਟੀ ਸਰਕਾਰ ਜਦੋਂ ਦੀ ਆਈ ਹੈ, ਮੈਂ ਕਹਿੰਦਾ ਪੰਜਾਬ ਦਾ ਬੇੜਾ ਗਰਕ ਹੋ ਗਿਆ।
ਕੋਈ ਇੱਥੇ ਬੰਦਾ ਸੇਫ ਨਹੀਂ, ਕੋਈ ਦਿਨੇ ਨਹੀਂ ਸੇਫ। ਅੱਗੇ ਤਾਂ ਇਕੱਲੇ ਰਾਤਾਂ ਨੂੰ ਚੋਰੀਆਂ ਹੁੰਦੀਆਂ ਸੀ, ਅਗਲਾ ਸੁਣਦੇ ਹੁੰਦੇ ਸੀ ਕਿ ਰਾਤ ਨੂੰ ਚੋਰੀ ਹੋ ਗਈ। ਹੁਣ ਤਾਂ ਸਵੇਰੇ ਕੋਈ ਨੌ ਵਜੇ ਦਾ ਟਾਈਮ ਨਹੀਂ, ਕੋਈ ਦਸ ਵਜੇ ਦਾ, ਕੋਈ ਦੁਪਹਿਰ ਦੁਪਹਿਰੇ ਵੀ ਆਪਾਂ ਸੁਣ ਲੈਂਦੇ ਸੀਗੇ ਅੱਗੇ ਕਿ ਦੁਪਹਿਰੇ ਚੋਰੀਆਂ ਹੁੰਦੀਆਂ। ਹੁਣ ਤਾਂ ਸਵੇਰੇ ਸਵੇਰੇ ਵੀ ਹੁੰਦੀਆਂ, ਸ਼ਾਮ ਨੂੰ ਵੀ ਹੁੰਦੀਆਂ। ਭਰੇ ਬਾਜ਼ਾਰ ਦੇ ਵਿੱਚ ਚਾਕੂ ਲੈ ਕੇ ਘਰੇ ਵੜ ਜਾਂਦੇ ਕੋਈ। ਕਦੇ ਰੋਜ਼ ਆਪਾਂ ਘਟਨਾ ਕੋਈ ਨਾ ਕੋਈ ਸੁਣਦੇ ਹਾਂ ਕਿ ਉੱਥੇ ਚਾਕੂ ਲੈ ਕੇ ਦਿਨੇ ਵੜ ਗਿਆ, ਦਿਨੇ ਉਹਨੂੰ ਸੁੰਘਾ ਕੇ ਉਹ ਲੈ ਗਿਆ। ਤੇ ਅੱਜ ਕੱਲ੍ਹ ਦਾ ਇੱਕ ਵੀ ਸਿਸਟਮ ਸਾਰਾ ਖਰਾਬ ਹੋਇਆ ਪਿਆ, ਕੋਈ ਪ੍ਰਸ਼ਾਸਨ ਦੀ ਕੋਈ ਸਖਤਾਈ ਹੈ ਨਹੀਂ ਗੀ। ਦਿਨ ਪਰ ਚੋਰੀਆਂ ਹੋ ਰਹੀਆਂ, ਕੋਈ ਪੁਲਿਸ ਪ੍ਰਸ਼ਾਸਨ ਨੇ ਕੁਛ ਵੀ ਨਹੀਂ ਅੱਜ ਤਾਈਂ ਕੁਛ ਵੀ ਕੀਤਾ ਗਾ। ਮੈਂ ਤਾਂ ਖੜ੍ਹੇ ਆ ਮੁਲਾਜ਼ਮ ਵੀ ਖੜ੍ਹੇ ਆ, ਮੇਰੇ ਕੋਲੇ ਖੜ੍ਹੇ ਆ, ਮੈਂ ਕੋਈ ਕਿਸੇ ਤੋਂ ਡਰ ਕੇ ਨਹੀਂ ਕਹਿੰਦਾ ਗਾ, ਮੈਨੂੰ ਕੋਈ ਇੱਦਾਂ ਹੀ ਆ, ਪਰ ਕੋਈ ਅੱਜ ਤਾਈਂ ਕੋਈ ਚੋਰੀ ਵਾਲਾ ਬੰਦਾ ਫੜਿਆ ਗਿਆ ਮੈਨੂੰ ਐਂ ਦੱਸ ਦਿਓ ਜੀ। ਕੋਈ ਇਹਨਾਂ ਨੇ ਨਕੇਲ ਨਹੀਂ ਪਾਈ ਗਿਆ। ਮੋਟਰਸਾਈਕਲਾਂ 'ਤੇ ਹੂੰ ਹੂੰ ਕਰਦੇ ਮੂੰਹ ਲਪੇਟ ਕੇ ਕਦੇ ਇੱਧਰ ਨੂੰ ਜਾਂਦੇ, ਕਦੇ ਇੱਧਰ ਨੂੰ ਜਾਂਦੇ। ਕੋਈ ਕਿਸੇ ਦਾ ਪਤਾ ਲੱਗਦਾ ਕਿ ਕੌਣ ਬੰਦਾ ਕੀ ਵਾਕਾ ਕਰ ਜੇ ਜੀ। ਕੋਈ ਕਿਸੇ ਨੂੰ ਮਾਰ ਕੇ ਸਿੱਟ ਜਾਂਦਾ, ਕੋਈ ਲੁੱਟ ਕੇ ਲੈ ਜਾਂਦਾ, ਕੋਈ ਲੇਡੀਜ਼ ਨੂੰ ਲੁੱਟ ਕੇ ਲੈ ਜਾਂਦਾ, ਕੋਈ ਜੈਂਟਸ ਨੂੰ ਲੁੱਟ ਕੇ ਲੈ ਜਾਂਦਾ।
ਹੂੰ ਮਤਲਬ ਪਹਿਲਾਂ ਆਪਣੀਆਂ ਔਰਤਾਂ ਵੈਸੇ ਹੀ ਗਲੀ 'ਚ ਬਹਿ ਜਾਂਦੀਆਂ ਸੀ, ਹੁਣ ਉਹ ਜ਼ਮਾਨਾ ਰਹਿ ਗਿਆ ਤੁਹਾਡੇ ਸਾਹਮਣੇ?
ਮੈਂ ਕਹਿੰਦਾ ਜਮਾਂ ਨਹੀਂ ਜੀ, ਹੁਣ ਤਾਂ ਪਾਣੀ ਪਿਆਉਣ ਦਾ ਵੀ ਜ਼ਮਾਨਾ ਹੈ ਨਹੀਂ ਗਾ। ਜਿਵੇਂ ਹੁਣ ਅਗਲਾ ਕਹਿੰਦਾ ਪਾਣੀ ਪਿਆ ਦਿਓ, ਮੈਂ ਤਾਂ ਮਾਤਾ ਨੂੰ ਕਹਿ ਕੇ ਹਟਿਆ, ਮੈਂ ਕਿਹਾ ਜੀ ਅਗਲੇ ਨੂੰ ਜਮਾਂ ਨਾ ਪਾਣੀ ਪਿਆਓ, ਕੋਈ ਰਹਿਮਦਿਲੀ ਨਾ ਦਿਖਾਓ ਕਿਸੇ ਤੇ, ਇੱਕ ਪੈਸੇ ਦੀ ਰਹਿਮਦਿਲੀ ਨਾ ਦਿਖਾਓ।
ਹੂੰ
ਕਿ ਆਪਾਂ ਤੱਕ ਜਾਣਦੇ ਹਾਂ ਕਿ ਇਹ ਪਾਣੀ ਤਾਂ ਸਵੱਬ ਦਾ ਕੰਮ ਹੈ ਕਿ ਆਪਾਂ ਪਿਆਈਏ ਪਿਆਸੇ ਨੂੰ, ਇਹਦਾ ਪੁੰਨ ਮਿਲੂਗਾ। ਪਰ ਅੱਜ ਕੱਲ੍ਹ ਕੋਈ ਟਾਈਮ ਹੈ ਨਹੀਂਗਾ, ਕੋਈ ਪੁੰਨ ਲੈਣ ਦਾ ਟਾਈਮ ਨਹੀਂਗਾ। ਆਪਦੇ ਵਿੱਚ ਮਸਤ ਰਹੋ, ਅਗਲੇ ਨੂੰ ਕਹੋ ਪਾਣੀ ਹੈ ਨਹੀਂਗਾ ਜੀ ਸਾਡੇ ਕੋਲ, ਤਾਂ ਡੱਕਾ ਹੈ ਨਹੀਂ, ਕੁਛ ਵੀ ਹੈ ਨਹੀਂਗਾ, ਜਾਓ ਅੱਗੇ ਜਾਓ, ਬਸ ਇੰਨਾ ਕਹਿ ਕੇ ਤੋਰੋ ਬੰਦੇ ਨੂੰ।
ਐਸ ਐਚ ਓ ਆਇਆ ਮੌਕੇ ਤੇ?
ਨਹੀਂ ਜੀ, ਇਹਨਾਂ ਨੂੰ ਫੋਨ ਕੀਤਾ ਸੀ ਅਸੀਂ ਤੇ ਇਹਨਾਂ ਨੇ ਆਪਣੇ ਮੁਲਾਜ਼ਮ ਭੇਜਤੇ ਜੀ ਹੁਣ।
ਮੁਲਾਜ਼ਮ ਭੇਜੇ।
ਹਾਂਜੀ,
ਅੱਛਾ, ਇੱਕ ਗੱਲ ਹੋਰ, ਮਤਲਬ ਇਹ ਤਾਂ ਮਤਲਬ ਮਤਲਬ ਤੁਸੀਂ ਇਹ ਵੀ ਆਪਾਂ ਹੁਣ ਮੰਨਦੇ, ਮਤਲਬ ਆਪਾਂ ਤਾਂ ਪੰਜਾਬ 'ਤੇ ਵੀ ਲਟਾ ਕੇ ਵੀ ਸ਼ੁਕਰ ਮੰਨਦੇ ਹਾਂ ਵੀ ਇਹਨਾਂ ਦਾ ਕੋਈ ਨੁਕਸਾਨ ਨਹੀਂ ਹੋਇਆ।
ਨੁਕਸਾਨ ਨਹੀਂ ਹੋਇਆਗਾ।
ਤੁਹਾਨੂੰ ਇਹ ਵੀ ਡਰ ਹੋਊਗਾ ਵੀ ਕਿਤੇ ਇਹਨਾਂ ਦਾ ਕੋਈ ਨੁਕਸਾਨ ਕਰ
ਮੈਂ ਤਾਂ ਬਹੁਤ ਜ਼ਿਆਦਾ ਘਬਰਾ ਗਿਆ। ਮੈਨੂੰ ਤਾਂ ਹਾਲੇ ਜਦੋਂ ਮੈਂ ਐਕਸਰੇ ਕਰਾਉਣ ਗਿਆ ਹੋਇਆ ਸੀ, ਮਾਤਾ ਦਾ ਫੋਨ ਆਇਆ ਕਿ ਘਰੇ ਆ ਜਾ ਫਟਾਫਟ। ਪਹਿਲਾਂ ਤਾਂ ਨੈਚੁਰਲੀ ਜਦੋਂ ਫਟਾਫਟ ਘਰੇ ਆ ਜਾ ਤਾਂ ਘਬਰਾਹਟ ਤਾਂ ਹੁੰਦੀ ਹੈ।
ਘਬਰਾ ਹੋ ਜਾਂਦੀ। ਹਾਂ,
ਫਿਰ ਜਦੋਂ ਆ ਕੇ ਮਾਤਾ ਨੇ ਦੱਸਿਆ ਕਿ ਮੇਰੇ ਨਾਲ ਚੂੜੀ ਲਾਹ ਕੇ ਲੈ ਗਏ, ਮੈਨੂੰ ਇਹ ਘਬਰਾਹਟ ਹੋ ਗਈ, ਮੈਂ ਕਿਹਾ ਕੁਛ ਸੁੰਘਾ ਨਾ ਗਏ ਹੁਣ, ਕੁਛ ਮਾਰ ਨਾ ਗਏ ਹੁਣ। ਮੈਂ ਦੇਖਿਆ, ਮੈਂ ਮੰਮੀ ਨੂੰ ਕਿਹਾ ਮੰਮੀ ਤੁਸੀਂ ਅੰਦਰ ਸੀ? ਕਹਿੰਦੇ ਜਦੋਂ ਕਾਰ ਵਾਲੀ ਵੱਲ ਗੱਲ ਮੈਨੂੰ ਸਾਰੀ ਦੱਸੀ ਗਈ ਕਿ ਕਾਰ ਦੇ ਵਿੱਚ ਚੂ ਚੂੜੀ ਗਾਇਬ ਹੋਈ ਹੈ, ਮੈਂ ਫਿਰ ਸ਼ੁਕਰ ਹੈ ਪਰਮਾਤਮਾ ਦਾ, ਨਹੀਂ ਕੁਛ ਨਹੀਂ ਸੁੰਘਾਇਆ ਹੈਗਾ ਕੋਈ, ਮਤਲਬ ਕਿ ਜਾਨੀ ਨੁਕਸਾਨ ਵੱਲੋਂ ਮਤਲਬ ਕਿ ਅਸੀਂ ਬੱਚਤ ਰਹਿ ਗਏ ਅਸੀਂ। ਚਲੋ ਕੋਈ ਗੱਲ ਨਹੀਂ, ਸੋਨਾ ਗਿਆ ਜਾ ਵੜ ਲਿਆ ਜੀ, ਜੇ ਸਾਡੇ ਕਰਮਾਂ 'ਚ ਹੋਇਆ ਮਿਲ ਜੂਗਾ, ਜੇ ਪ੍ਰਸ਼ਾ ਪੁਲਿਸ ਪ੍ਰਸ਼ਾਸਨ ਦੀ ਹਿੰਮਤ ਹੋਈ ਤਾਂ ਸਾਨੂੰ ਲੱਭਾ ਦੇਣਗੇ, ਨਹੀਂ ਚਲੋ ਗਿਆ। ਅਸੀਂ ਤਾਂ ਇਹੀ ਸ਼ੁਕਰ ਮਨਾਉਂਦੇ ਹਾਂ ਕਿ ਚਲੋ ਕੋਈ ਜਾਨੀ ਨੁਕਸਾਨ ਨਹੀਂ ਕੀਤਾ ਉਹਨਾਂ ਨੇ, ਅਸੀਂ ਤਾਂ ਇਸੇ ਗੱਲ ਦਾ ਸ਼ੁਕਰ ਮਨਾਉਂਦੇ ਹਾਂ ਜੀ।
ਇਸੇ ਗੱਲ ਦਾ
ਪਰ ਪੰਜਾਬ ਦੇ ਵਿੱਚ ਕੋਈ ਸੇਫ ਨਹੀਂ ਜੀ। ਬਿਹਾਰ ਯੂਪੀ ਬਿਹਾਰ ਬਣਿਆ ਪਿਆ
ਯੂਪੀ ਬਿਹਾਰ ਵਾਲੇ ਹਾਲ।
ਬਾ, ਉਹ ਯੂਪੀ ਬਿਹਾਰ ਪੰਜਾਬ ਬਣ ਗਿਆ ਜੀ, ਪੰਜਾਬ ਅੱਜ ਯੂਪੀ ਬਿਹਾਰ ਬਣ ਗਿਆ ਬਸ।
ਹੂੰ ਮਤਲਬ ਜਿਵੇਂ ਇਹ ਕਹਿ ਰਿਹਾ ਕਿ ਕ੍ਰਾਈਮ ਤੇ ਸਖਤੀ ਹੈ, ਨਸ਼ੇ ਤੇ ਸਖਤੀ ਹੈ, ਕੋਈ ਲੱਗਦੀ ਹੈ ਤੁਹਾਨੂੰ?
ਮੈਂ ਤਾਂ ਕੋਈ ਮੰਨਦਾ ਨਹੀਂ ਜੀ, ਕਿੱਥੇ ਸਾਰੇ ਸਾਰੇ ਕਿਤੇ ਕੁੱਲ ਥਾਂ ਤੇ ਨਸ਼ਾ ਮਿਲੀ ਜਾਂਦਾ, ਉਵੇਂ ਹੀ ਮਿਲੀ ਜਾਂਦਾ, ਉਵੇਂ ਚੋਰੀਆਂ ਦਿਨ ਦਿਹਾੜੇ ਚੋਰੀਆਂ ਹੋ ਰਹੀਆਂ ਜੀ। ਇੱਕ ਤਾਂ ਇਕੱਲੇ ਰਾਤਾਂ ਤੇ ਦੁਪਹਿਰ ਨੂੰ ਸੁਣਦੇ ਹੁੰਦੇ ਸੀਗੇ ਕਿ ਦੁਪਹਿਰੇ ਬੰਦਾ ਕੋਈ ਨਹੀਂ ਹੁੰਦਾ ਗਲੀ 'ਚ, ਚਲੋ ਘਰਾਂ ਦੇ ਵਿੱਚ ਸ਼ਾਂਤ ਬੈਠੇ ਹੁੰਦੇ ਆ, ਉਦੋਂ ਲੁੱਟ ਲੈਂਦੇ ਆ। ਅੱਜ ਕੱਲ੍ਹ ਤਾਂ ਮੈਂ ਕਹਿੰਦਾ ਸ਼ਾਮ ਨੂੰ, ਸ਼ਾਮ ਹੋਵੇ ਸਵੇਰ ਹੋਵੇ, ਭਰੇ ਬਾਜ਼ਾਰ ਦੇ ਵਿੱਚ ਲੁੱਟ ਕੇ ਲੈ ਜਾਂਦਾ ਜੀ। ਕਾਹਦੇ ਨਾਲ ਸੇਫ ਹੈ ਮੈਨੂੰ ਐਂ ਦੱਸ ਦਿਓ, ਕਿਹੜੀ ਕਾਸਟ ਤੇ ਗਏ ਇਹਨਾਂ ਨੇ ਪਾਤੀ ਇਹਨਾਂ ਨੇ।
ਕੋਈ ਠੱਲ ਪਾਈ ਹੈ? ਮੈਨੂੰ ਇੱਕ ਇੱਕ ਗੱਲ ਦੇ ਇਸ ਗੱਲ ਦਾ ਜਵਾਬ ਮਨਿੰਦਰ ਜੀ, ਮੈਂ ਤੁਹਾਡੇ ਥਰੂ ਪੁੱਛਦਾ, ਸਰਕਾਰ ਨੂੰ ਪੁੱਛਦਾ, ਪ੍ਰਸ਼ਾਸਨ ਨੂੰ ਪੁੱਛਦਾ, ਕਿਹੜੀ ਠੱਲ ਪੈ ਗਈ? ਮੈਨੂੰ ਤਾਂ ਐਂ ਤਾਂ ਦੱਸ ਦਿਓ ਜੀ ਅੱਜ ਤੱਕ। ਹਮੇ ਰੋਜ਼ ਦਾ ਰੋਜ਼ ਦੇ ਇੱਕ ਦੋ ਵਾਕਿਆ ਆਪਣੇ ਜੈਤੋ ਦੇ ਵਿੱਚ ਹੈ, ਸਾਰਾ ਪੰਜਾਬ ਤਾਂ ਬਹੁਤ ਦੂਰ ਦੀ ਗੱਲ ਹੈ। ਜੇ ਇੱਕ ਦੋ ਵਾਕਿਆ ਜਿਹੜੇ ਕਿ ਆਪਣੇ ਇਲਮ ਦੇ ਵਿੱਚ ਆ ਜਾਂਦੇ ਆ ਕਿ ਅੱਜ ਹੋ ਰਹੇ ਆ ਇਹ ਪੰਜਾਬ ਦੇ ਵਿੱਚ, ਜੈਤੋ ਦੇ ਵਿੱਚ, ਸਾਰੇ ਪੰਜਾਬ ਦੇ ਵਿੱਚ ਤਾਂ ਪਤਾ ਨਹੀਂ ਕਿੰਨੇ ਕੁ ਹੁੰਦੇ ਹੋਣਗੇ ਵਾਕਿਆ। ਠੱਲ ਠੁੱਲ ਕੋਈ ਠੱਲ ਨਹੀਂ ਪਈ ਜੀ, ਉਦੋਂ ਤਾਂ ਵੱਧ ਵਧਿਆ ਕੰਮ।
ਮਤਲਬ ਤੁਹਾਡੇ ਹੁਣ ਜਿਵੇਂ ਇਹ ਘਟਨਾ ਵਾਪਰ ਗਈ, ਇਹਨਾਂ ਦੇ ਮਨ ਚੋਂ, ਤੁਹਾਡੇ ਮਨ ਚੋਂ, ਤੁਹਾਡੇ ਭੈਣ ਜੀ ਬੈਠੇ ਆ, ਇਹਨਾਂ ਦੇ ਮਨ ਚੋਂ ਤਾਂ ਦਹਿਸ਼ਤ ਜਾਣੀ ਨਹੀਂ ਹੁਣ ਤਾਂ।
ਨਾ ਜੀ ਨਾ, ਹੁਣ ਕਿੱਥੇ। ਮੈਂ ਤਾਂ ਮੈਂ ਮਾਤਾ ਨੂੰ ਪਹਿਲਾਂ ਕਹਿ ਕੇ ਤੇ ਮੈਂ ਆਪਦੀ ਵਾਈਫ ਨੂੰ ਵੀ ਕਹਿ ਕੇ ਹਟਿਆ ਕਿ ਕੋਈ ਆ ਜੇ, ਭਾਵੇਂ ਦੀ ਥੋੜਾ ਜਿਹਾ ਵੀ ਜਾਣਕਾਰ ਹੋਵੇ, ਮੈਂ ਕਿਹਾ ਜਮਾ ਬਾਰ ਨਾ ਖੋਲੋ, ਬਸ ਆਪਦੀ ਕੁੰਡੀ ਲਗਾ ਕੇ ਬੈਠੋ, ਕੋਈ ਕਿਸੇ ਨੂੰ ਪਾਣੀ ਨਹੀਂ ਪਿਆਉਣਾ।
ਹੂੰ
ਇਸ ਤੋਂ ਬਾਅਦ ਤੁਸੀਂ ਐਂ ਸੋਚ ਲਓ ਕਿ ਪਾਣੀ ਆਪਾਂ ਨੂੰ ਪਾਪ ਹੀ ਲੱਗ ਜੇ, ਕੋਈ ਗੱਲ ਨਹੀਂ। ਪਰ ਅੱਜ ਕੱਲ੍ਹ ਵੇਲਾ ਹੈ ਨਹੀਂ।
ਹਾਲਾਂਕਿ ਤੁਸੀਂ ਖੁਦ ਸਮਾਜ ਸੇਵੀ ਹੋ, ਸਾਰਾ ਦਿਨ ਸਮਾਜ ਸੇਵਾ ਦੇ
ਸਾਰਾ ਕੁਝ ਕਰਦੇ ਹਾਂ ਜੀ। ਇਸ ਨੌਜਵਾਨ ਵੈਲਫੇਅਰ ਸੁਸਾਇਟੀ ਦੇ ਵਿੱਚ ਸੋਲਾਂ ਸਾਲ ਤੋਂ ਮਤਲਬ ਕਿ ਸੇਵਾ ਨਿਭਾ ਰਹੇ ਹਾਂ। ਅੱਜ ਦੀ ਘੜੀ ਸਾਡਾ ਛੋਟਾ ਭਾਈ ਸ਼ੇਖਰ ਸ਼ਰਮਾ ਪ੍ਰਧਾਨ ਬਣਿਆ ਹੈ, ਬਹੁਤ ਵਧੀਆ ਸੇਵਾ ਕਰ ਰਹੇ। ਪਰ ਜੇ ਕਹਿ ਦਈਏ ਕਿ ਇਹ ਸਮਾਜ ਸੇਵੀ ਹੁੰਦੇ ਹੋਏ ਵੀ ਅਸੀਂ ਵੀ ਸੇਫ ਨਹੀਂ ਜੀ, ਕੋਈ ਕਿਸੇ ਪ੍ਰਕਾਰ ਦਾ ਕੋਈ ਬੰਦਾ ਨਹੀਂ ਸੇਫ ਜੀ ਅੱਜ ਕੱਲ੍ਹ।
ਹੂੰ ਚਲੋ ਮਾਤਾ ਦੇ ਮਨ 'ਚ ਵੀ ਉਹੀ ਹੁੰਦਾ, ਚਲ ਪਾਣੀ ਮੰਗਿਆ ਕਿਸੇ ਨੇ, ਬੰਦਾ ਚਲਿਆ ਹੀ ਜਾਂਦਾ, ਪਰ ਗੱਲ ਹੁਣ ਵੀ ਉਹ ਉਹ ਸਮਾਂ ਵੀ ਨਹੀਂ ਰਿਹਾ ਹੁਣ ਤਾਂ।
ਪਾਣੀ ਦਾ ਛੱਡੋ ਜੀ, ਅਗਲਾ ਰੋਟੀ ਲੈ ਕੇ ਵੀ ਚਲਾ ਜਾਂਦਾ। ਅਗਲਾ ਕਹਿੰਦਾ ਪੰਜਾਬ ਦੇ ਵਿੱਚ ਤਾਂ ਲੋਕ ਐਡੇ ਕੁ ਰਹਿਮਦਿਲ ਹੈ, ਅਗਲਾ ਕਹਿੰਦਾ ਯਾਰ ਕੀ ਘਰੇ ਆਇਆ ਕੋਈ, ਆਪਾਂ ਉਹਨੂੰ ਖਵਾ ਪਿਆ ਕੇ ਤੋਰੀਏ, ਭਾਵੇਂ ਦੀ ਕੋਈ ਵੀ ਆ, ਉਹ ਜਾਣਦਾ ਭਾਵੇਂ ਨਹੀਂ ਜਾਣਦਾ। ਪਰ ਆਲੇ ਇੰਨੀਆਂ ਲੁੱਟਾਂ ਖੋਹਾਂ ਨੂੰ ਦੇਖਦੇ ਹੋਏ ਮੈਂ ਤਾਂ ਇਹੀ ਸਾਰੇ ਪੰਜਾਬ ਨੂੰ ਕਿ ਦੁਨੀਆ ਵਾਸੀਆਂ ਨੂੰ ਇਹੀ ਕਹਿੰਦਾ ਕਿ ਕਿਸੇ ਨੂੰ ਅੱਜ ਕੱਲ੍ਹ ਪਾਣੀ, ਰੋਟੀ ਤਾਂ ਬਹੁਤ ਦੂਰ ਦੀ ਗੱਲ, ਪਾਣੀ ਤੱਕ ਨਾ ਪੁੱਛੋ ਜੀ।
ਮਤਲਬ ਤੁਹਾਡੇ ਕਹਿਣ ਦਾ ਮਤਲਬ ਵੀ ਕੋਈ ਕ੍ਰਾਈਮ ਤੇ ਸਖਤੀ ਹੈ ਨਹੀਂ ਜੀ ਕੋਈ।
ਨਾ ਜੀ ਨਾ, ਇੱਕ ਪੈਸੇ ਦੇ ਤੁਸੀਂ ਆਪ ਆਂਕੜੇ ਸਮਾਚਾਰ ਹੀ ਦੱਸਦੇ ਜੀ। ਰੋਜ਼ ਦਾ ਅਸੀਂ ਬਾਜ਼ਾਰਾਂ ਦੇ ਵਿੱਚ ਦੇਖ ਰਹੇ ਹਾਂ, ਤੁਹਾਡੀ ਮੀਡੀਆ ਰਾਹੀਂ ਦੇਖ ਰਹੇ ਹਾਂ, ਰੋਜ਼ ਦੇਖ ਰਹੇ ਹਾਂ ਕਿ ਕਿਤੇ ਨਾ ਕਿਤੇ ਕੋਈ ਨਾ ਕੋਈ ਵਾਰਦਾਤ ਇੱਕ ਅੱਧੀ ਹੋਈ ਵੀ ਹੈ ਜੈਤੋ ਦੇ ਵਿੱਚ। ਮੈਂ ਕੱਲ ਸਾਰੇ ਪੰਜਾਬ ਦੀ ਜਾਂ ਇੰਡੀਆ ਦੀ ਗੱਲ ਨਹੀਂ ਕਰ ਰਿਹਾ, ਜੈਤੋ ਦੇ ਵਿੱਚ, ਇਕੱਲੇ ਪੰਜਾਬ ਦੇ ਵਿੱਚ ਨਹੀਂ, ਜੈਤੋ 'ਚ ਰੋਜ਼ ਦੀ ਦੋ ਵਾਰਦਾਤਾਂ ਹੈਗੀਆਂ ਹੈਗੀਆਂ। ਕਦੇ ਕਿਸੇ ਨੂੰ ਬਾਜ਼ਾਰ 'ਚੋਂ ਲੁੱਟ ਲਿਆ, ਕਦੇ ਕਿਸੇ ਦੇ ਘਰੇ ਚਾਕੂ ਲੈ ਕੇ ਵੜ ਗਏ, ਕਦੇ ਕਿਸੇ ਨੂੰ ਐ ਪਾਣੀ ਦੇ ਬਹਾਨੇ ਬੁਲਾ ਕੇ ਲੁੱਟ ਲਿਆ, ਕਦੇ ਕਿਸੇ ਨੂੰ ਕੁੱਟ ਗਏ, ਕਦੇ ਕਿਸੇ ਨੂੰ ਮਾਰ ਗਏ। ਕੋਈ ਵਾਰਦਾਤ ਤੇ ਕੋਈ ਠੱਲ ਨਹੀਂ ਪਈ ਜੀ ਇੱਕ ਪੈਸੇ।
ਬਸ ਘਰਾਂ 'ਚ ਸੇਫ ਨਹੀਂ ਰਹੇ ਹੁਣ ਅਸੀਂ।
ਨਾ ਜੀ ਨਾ, ਹੁਣ ਤਾਂ ਘਰਾਂ 'ਚ ਵੀ ਸੇਫ ਹੈ ਨਹੀਂ ਜੀ ਇੱਕ ਪੈਸਾ ਵੀ।
ਬੰਦਾ ਕਿੱਥੇ ਜਾਊਗਾ? ਬੰਦਾ ਘਰ ਹੀ ਹੁੰਦਾ।
ਘਰ ਹੀ ਘਰ ਸਾਰਿਆਂ ਨਾਲੋਂ ਬੰਦਾ ਸੁਰੱਖਿਅਤ। ਅਗਲਾ ਕੀ ਕਹਿੰਦਾ ਕਿ ਮੈਂ ਆਪਦੇ ਘਰੇ ਬੈਠਾ। ਜਦੋਂ ਘਰਾਂ 'ਚ ਹੀ ਸੇਫ ਹੈ ਨਹੀਂ ਜੀ, ਫਿਰ ਬਾਹਰ ਤਾਂ ਨਿਕਲ ਕੇ ਤੁਸੀਂ ਐਂ ਦੇਖੋ ਕਿ ਕੀ ਸੇਫ ਹੈ। ਇੱਕ ਪੈਸੇ ਦਾ ਸੇਫ ਹੈ ਨਹੀਂ ਜੀ ਅੱਜ ਕੱਲ੍ਹ।
ਬਿਲਕੁਲ। ਤਾਂ ਗੱਲਬਾਤ ਕੀਤੀ ਇਹ ਪੁੱਤਰ ਨੇ ਮਾਤਾ ਜੀ ਦੇ ਜਿਨ੍ਹਾਂ ਨਾਲ ਇਹ ਵਾਰਦਾਤ ਵਾਪਰੀ ਹੈ। ਇਹਨਾਂ ਦਾ ਕਹਿਣ ਦਾ ਇਹੀ ਹੈ ਕਿ ਹੁਣ ਤਾਂ ਘਰਾਂ 'ਚ ਵੀ ਡਰ ਲੱਗਣ ਲੱਗ ਗਿਆ, ਘਰਾਂ ਦੇ ਵਿੱਚ ਵੀ ਅਸੀਂ ਸੇਫ ਨਹੀਂ, ਕਿਸੇ ਤਰੀਕੇ ਦਾ ਕਿਸੇ ਨੂੰ ਪਾਣੀ ਪੁੱਛਣ ਦਾ ਵੀ ਸਮਾਂ ਨਹੀਂ ਰਿਹਾ। ਇਹ ਹਾਲਾਤ ਪੰਜਾਬ ਦੇ ਬਣ ਚੁੱਕੇ ਨੇ ਤੇ ਭਗਵੰਤ ਸਿੰਘ ਮਾਨ ਇਹ ਕਹਿੰਦੇ ਨੇ ਕਿ ਪੰਜਾਬ ਰੰਗਲਾ ਬਣ ਚੁੱਕਿਆ। ਰੰਗਲਾ ਪੰਜਾਬ ਲੱਗਦਾ ਹੀ ਤੁਹਾਨੂੰ ਇਹ?
ਮੈਂ ਤਾਂ ਕੋਈ ਮੰਨਦਾ ਨਹੀਂ ਭਗਵੰਤ ਮਾਨ ਦੇ ਕਹਿਣ ਦੇ ਨਾਲ ਤਾਂ ਨਹੀਂ ਬਣਦਾ ਰੰਗਲਾ ਪੰਜਾਬ। ਰੰਗਲਾ ਪੰਜਾਬ ਬਣਦਾ ਜੇ ਉਹ ਕ੍ਰਾਈਮ ਖਤਮ ਹੋਵੇ, ਜਿੱਥੇ ਬੰਦਾ ਕੀ ਬਿਨਾਂ ਕਿਸੇ ਖੌਫ ਤੋਂ ਕਿਤੇ ਮਰਜ਼ੀ ਫਿਰਦਾ ਰਵੇ। ਬੰਦਾ ਤਾਂ ਘਰੇ ਬੈਠਾ ਡਰੀ ਜਾਂਦਾ ਜੀ। ਹੁਣ ਮੇਰੀ ਮਾਤਾ ਦੇਖੋ ਘਬਰਾਹਟ ਮੰਨੀ ਬੈਠੀ ਹੈ।
ਕਿ ਘਰੋਂ ਮੇਰੇ ਘ- ਘਰੋਂ ਲੈ ਗਏ ਚੀਜ਼ ਖੋਹ ਕੇ। ਉਹ ਕਾਹਦਾ ਰੰਗਲਾ ਪੰਜਾਬ ਹੈ ਜੀ?
ਹੂੰ
ਇੱਕ ਪੈਸੇ ਦਾ ਵੀ ਰੰਗਲਾ ਪੰਜਾਬ ਹੈ ਨਹੀਂ।
ਤਾਂ ਰੰਗਲੇ ਪੰਜਾਬ ਤੇ ਸਵਾਲ ਹੈ, ਬਜ਼ੁਰਗ ਮਾਤਾ ਦੇ ਨਾਲ ਜੋ ਵਾਪਰਿਆ, ਸਾਵਧਾਨ ਹੋਣ ਦੀ ਲੋੜ ਹੈ, ਕਿਉਂਕਿ ਜੇ ਸਰਕਾਰਾਂ ਤੇ ਜਾਂ ਪੁਲਿਸ ਤੇ ਆਸ ਰੱਖੋਗੇ ਤਾਂ ਕੋਈ ਆਸ ਨਹੀਂ ਹੈ। ਆਪ ਹੀ ਸਾਵਧਾਨ ਹੋਣਾ ਪੈਣਾ, ਹੁਣ ਘਰਾਂ 'ਚ ਵੀ ਡਰ ਕੇ ਰਹਿਣਾ ਪੈਣਾ। ਇਹ ਪੰਜਾਬ ਦੇ ਹਾਲਾਤ ਬਣ ਚੁੱਕੇ ਆ ਜਿਸ ਤਰੀਕੇ ਦੀ ਘਟਨਾ ਇਸ ਪਰਿਵਾਰ ਨਾਲ ਵਾਪਰੀ ਹੈ। ਬੀਤੇ ਦਿਨੀ ਇਸੇ ਤਰੀਕੇ ਦੇ ਨਾਲ ਇੱਕ ਵਿਅਕਤੀ ਚਾਕੂ ਲੈ ਕੇ ਕਿਸੇ ਦੇ ਘਰੇ ਚਲਿਆ ਗਿਆ, ਉਸ ਤੋਂ ਪਹਿਲਾਂ ਕੁੱਤਾ ਚੱਕ ਲਿਆ ਗਿਆ। ਮਤਲਬ ਇਹ ਹਾਲਾਤ ਬਣ ਚੁੱਕੇ ਨੇ ਤੇ ਭਗਵੰਤ ਸਿੰਘ ਮਾਨ ਦਾ ਇਹ ਰੰਗਲਾ ਪੰਜਾਬ ਬਣ ਚੁੱਕਿਆ।